ਰਹੀ ਆ। ਮੁੱਖ ਮੰਤਰੀ ਆਉਣ ਤੋਂ ਬਾਅਦ ਫਿਰ ਇੱਥੇ ਜਿਹੜਾ ਕਲਚਰਲ ਪ੍ਰੋਗਰਾਮ ਆ ਲੇਟ ਨਾਈਟ ਤੱਕ ਚੱਲਦਾ ਰਹੂਗਾ। ਤੇ ਪਿੱਛੇ ਬਾਈ ਇੱਕ ਵਾਰੀ ਮਾਰਦੇ ਕੈਮਰਾ, ਕਿੰਨੀ ਦੁਨੀਆ ਇੱਥੇ। ਜਿਹੜਾ ਆਪਣੇ ਨਾਲ ਇਸ ਟਾਈਮ ਬਾਈ ਖੜਾ ਨਾ, ਦੇਖਣ ਨੂੰ ਇਹ ਛੋਟਾ ਜਿਹਾ ਲੱਗਦਾ, ਪਰ ਇਹਨੇ ਯਾਰ ਟਾਈਗਰ ਟੂਈਗਰ ਮਾਰ ਕੇ ਉਹਨਾਂ ਦੇ ਦੰਦ ਆਪਦੇ ਗਲੇ 'ਚ ਪਾ ਰੱਖੇ ਨੇ। ਇਹ ਟਾਈਗਰ ਕੇ ਨੇਲ ਹੈ ਹਨਾ, तो टाइगर को आपने मारा था?
ये शिकार का आता है ना।
ਆਏ ਆਏ ਹਾਂ, ਓਏ ਤੂੰ ਮੇਰੀ ਲੱਤ ਨਾ ਲਾ ਦੀ, ਓਏ ਕਰ ਜਾ, ਤੂੰ ਮੇਰੀ ਤੂੰ ਮੇਰੀ ਲੱਤ ਨਾ।
Hornbill ਜੀ ਬਹੁਤ ਵਧੀਆ ਤੇ ਆਥੈਂਟਿਕ ਇੱਕ ਯੂਨੀਕ ਐਕਸਪੀਰੀਅੰਸ ਹੈ। ਚਾਹੇ ਕਿੱਥੇ ਜਾਓ ਇੰਡੀਆ 'ਚ, ਇੱਥੇ ਜ਼ਰੂਰ ਆਇਓ।
ਹਾਂ, ਤੁਸੀਂ ਤਾਂ Hornbill ਨਾਲੋਂ ਜ਼ਿਆਦਾ ਵਧੀਆ ਪੰਜਾਬੀ ਬੋਲਦੇ ਹੋ। ਤੇ ਤੇ ਬਾਕੀ ਨਹੀਂ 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 ਵੈਸੇ
ਕਮੈਂਟ ਆਈਏ ਨੈਗੇਟਿਵ ਵਾਲਾ ਹੈ ਨਾ।
ये रहा, ये वाला टाइगर का है और ये ओरिजिनल है।
अच्छा जी, हाँ ओरिजिनल टाइगर का, और नीचे बियर की चिन्ह, ਭਾਲੂ ਦਾ ਜਬਾੜਾ।
हाँ जी हाँ, और ये बीर का यहाँ जी नहीं।
ਬਾਈ ਪਿੱਛੇ ਨੂੰ ਹੋ ਜਾ, ਹੈ ਹੈ ਕਰਨ ਲੱਗੇ, ਤੇਰਾ ਗਾਟਾ ਨਾ ਲਾ ਦੇਣ ਇਹ। ਆਪਾਂ ਤੇ Hornbill ਤੁਹਾਨੂੰ ਮੈਂ ਜਾਨਵਰ ਦਿਖਾਉਣਾ, ਪੰਛੀ ਜਿਹੜਾ ਹੁੰਦਾ ਆਹ ਵਾਲਾ, ਉਹ ਇਹਨਾਂ ਨੇ ਮਾਰ ਕੇ ਉਹ ਉਹਦਾ ਮਤਲਬ ਜਿਹੜਾ ਜਬਾੜਾ, ਇਹੋ ਜਿਹੀ ਚੁੰਝ ਹੁੰਦੀ ਆ, ਵੱਡਾ ਸਾਰਾ ਲੰਬਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜੇ ਹਾਂ ਜੀ ਰੋਕੋ ਕੈਂਪ ਸਾਈਟ ਦੇ ਵਿੱਚ ਤੇ ਅੱਜ Hornbill ਦਾ ਪਹਿਲਾ ਦਿਨ ਆ ਤੇ ਸਿੱਧਾ ਤੁਹਾਨੂੰ Hornbill 'ਚ ਮਿਲਦੇ ਆ ਤੇ ਕਿਵੇਂ ਦਾ ਮਾਹੌਲ ਹੁੰਦਾ। ਪੱਚੀਵਾਂ ਪੱਚੀਵਾਂ Hornbill ਤੇ ਸਿਲਵਰ ਜੁਬਲੀ ਮਨਾਈ ਜਾ ਰਹੀ ਹੈ ਵੱਡੇ ਲੈਵਲ ਤੇ। ਠੀਕ ਆ ਸਰ, ਹੋਰ ਤਾਂ ਨਹੀਂ ਕੋਈ ਅਪਡੇਟ ਹੈਗੀ? ਸਿੱਧਾ Hornbill 'ਚ ਠੀਕ ਆ ਜੀ, Hornbill 'ਚ, ਕਿਉਂਕਿ ਤੁਹਾਨੂੰ ਪਿਛਲੇ ਕਈ ਦਿਨਾਂ ਤੋਂ ਨੇੜੇ ਤੇੜੇ ਹੀ ਘੁਮਾ ਰਹੇ ਆ।
ਚਲੀਏ ਸਿੱਧਾ ਹੁਣ।
ਚਲੋ ਜੀ, ਬਸ ਬਿਊਟੀ ਚੈੱਕ ਕਰੋ ਤੁਸੀਂ ਸਾਡੀ। ਲਓ ਜੀ, Hornbill ਦਾ ਪਹਿਲਾ ਝਾਕਾ ਭਾਈ।
बस आ रही हूँ, बस आ रही हूँ, बस बस आ रही हूँ। आप कहाँ पे हो? लोकेशन भेजो अपनी।
ਇਹ ਇੱਥੇ ਵਲੋਗਰਾਂ ਦੀ ਦੁਕਾਨ ਲੱਗਦੀ ਹੈ। ਜੇ ਜੇ- ਜਿਹਨੇ ਜਿਹਨੇ ਜੋ ਵੀ ਪ੍ਰਮੋਸ਼ਨ ਕਰਾਉਣਾ ਆਪਣਾ, ਇੱਥੇ ਵਲੋਗਰ ਆ ਜਾਣ, ਪੰਜਾਹ ਪੰਜਾਹ ਸੌ ਸੌ ਰੁਪਏ ਚ ਵਿਕ ਜਾਣਗੇ ਸਾਰੇ।
ਇੰਨਾ ਬਲੌਗਰ ਇਕੱਠਾ ਹੋਇਆ ਪਿਆ ਨਾ ਇੱਥੇ। ਹਾਂ ਹਾਂ, ਮਤਲਬ ਇੰਨਾ ਬਲੌਗਰਾਂ ਦੀਆਂ ਗੁਲਝਣਾਂ ਪਈਆਂ ਪਈਆਂ ਨੇ, ਬਲੌਗਰ ਤੇ ਬਲੌਗਰ ਚੜਿਆ ਪਿਆ।
ਬਸ ਇਹ ਦੇਖ ਲੈਣਾ ਵਲੋਗਰ ਜਿਹੜਾ ਤੁਹਾਨੂੰ ਮਿਲਿਆ ਉਹ ਕੰਮ ਦਾ ਵੀ ਹੈ ਕਿ ਨਹੀਂ ਤੁਹਾਡਾ।
ਸਬਸਕ੍ਰਾਈਬਰ ਜਾਂ ਵਿਊ ਵਿਊ ਚੈੱਕ ਕਰ ਲਿਓ ਬੰਦੇ ਦੇ। ਤੇ ਜਿਹੜੇ ਹੁਣ ਆ ਬੰਦੇ ਗਏ ਨੇ, ਬੀਬੀਆਂ ਗਈਆਂ ਨੇ, ਇੱਥੋਂ ਦੀ ਇੱਕ ਟ੍ਰਾਈਬਲ ਹੋਣੀ, ਅਲੱਗ-ਅਲੱਗ ਟ੍ਰਾਈਬਾਂ ਦੇ ਬੰਦੇ ਆਉਣਗੇ ਤੇ ਉਹਨਾਂ ਦੇ ਵਿੱਚੋਂ ਇੱਕ ਟ੍ਰਾਈਬ ਇਹ ਐਂਟਰ ਕਰ ਗਈ ਆ, ਹਨਾ, ਐ ਹਿਸਾਬ ਕਿਤਾਬ ਆ।
ਕੁਕੀ ਇੰਤੇ ਜ਼ਰਾ।
ਆਹ ਦੇਖੋ ਭਾਈ, ਆਪਦੀਆਂ ਆਪਦੀਆਂ ਟ੍ਰਾਈਬਲ ਡਰੈਸਾਂ ਦੇ ਵਿੱਚ ਬੰਦੇ ਤਿਆਰ ਹੋ ਕੇ ਆਏ ਹੋਏ ਨੇ। ਸੋਲਾਂ ਸਤਾਰਾਂ ਟ੍ਰਾਈਬਾਂ ਨੇ, ਸਭ ਤਰ੍ਹਾਂ ਦੇ ਬੰਦੇ ਆਉਣਗੇ। ਇਹੋ ਜਿਹੀਆਂ ਫੋਟੋ ਆਪਾਂ ਨੂੰ ਇੰਟਰਨੈਟ ਤੇ ਦੇਖਣ ਨੂੰ ਮਿਲਦੀਆਂ ਨੇ, ਜਿਹੇ ਜਿਹੇ ਬਾਈ ਜਾ ਰਹੇ ਨੇ। ਕੱਪੜੇ ਦੇ ਲੀੜੇ ਨਹੀਂ ਇਹਨਾਂ ਨੇ ਪਾਏ ਹੋਏ, ਅੱਗੇ ਬਸ ਉਹੀ ਤੇ ਪਿੱਛੇ ਊਈਂ ਕੱਪੜਾ ਜਿਹਾ ਲਪੇਟਿਆ ਹੋਇਆ ਇੱਕ, ਕਿਉਂਕਿ ਇਹ ਸਾਰੇ ਆਦੀਵਾਸੀ ਨੇ ਭਾਈ। ਪਹਿਲਾਂ ਪੱਤੇ ਪੁੱਤੇ ਲਪੇਟਦੇ ਹੋਣਗੇ ਤੇ ਹੁਣ ਚੱਲ ਮਾੜਾ ਮੋਟਾ ਇਹ ਕੱਪੜਾ ਲਪੇਟਣ ਲੱਗ ਗਏ।
ਕਬੂਤਰਾਂ ਦੇ ਫੰਗ ਫੁੰਗ ਜਿਹੇ ਲੱਗੇ ਹੋਏ ਨੇ ਸਿਰਾਂ ਦੇ ਵਿੱਚ। ਆਹ ਦੇ ਜਿਨ੍ਹਾਂ ਦੇ ਵੀ ਸਿਰ 'ਚ ਟੰਗੇ ਹੋਏ ਨੇ ਨਾ ਵੱਡੇ ਵੱਡੇ ਖੰਭ ਜੇ, ਇਹਨਾਂ ਦਾ ਇੱਕ ਟ੍ਰੈਡੀਸ਼ਨਲ ਪੰਛੀ ਆ, ਉਹ ਪੰਛੀ ਦਾ ਨਾਮ Hornbill ਆ ਤੇ ਬਹੁਤ ਰੇਅਰ ਦੇਖਣ ਨੂੰ ਮਿਲਦਾ ਇਹ। ਇਹਨਾਂ ਨੇ ਉਹ ਫੰਗ ਆਪਦੇ ਸਿਰਾਂ ਦੇ ਵਿੱਚ ਲਾਏ ਹੋਏ ਨੇ ਤੇ ਉਸ ਪੰਛੀ ਦੇ ਨਾਂ ਤੋਂ ਹੀ ਇਹ Hornbill ਬਣਾਉਂਦੇ ਨੇ, ਆਪਦੀ ਕੋਈ ਪ੍ਰੇਅਰ ਪ੍ਰੂਅਰ ਕਰ ਰਹੇ ਨੇ। ਇੱਧਰ ਦੇਖੋ, ਇਹਨਾਂ ਨਾਲੋਂ ਜ਼ਿਆਦਾ ਤਾਂ ਮੈਨੂੰ ਐ ਹੋਇਆ ਵੀ ਇੰਨਾ ਬਲੌਗਰ ਹੋਇਆ ਪਿਆ ਇੱਥੇ। ਅੱਡ ਅੱਡ ਟਰਾਈਬਾਂ ਵਾਲੀ ਥਾਂ ਦੇ ਉੱਤੇ ਅੱਡ ਅੱਡ ਘਰ ਬਣੇ ਹੋਏ ਨੇ ਤੇ ਅੱਡ ਅੱਡ ਘਰਾਂ ਦੇ ਵਿੱਚ ਇਹ ਆਪਦੀ ਆਪਦੀ ਪ੍ਰੇਅਰ ਕਰ ਰਹੇ ਨੇ। ਜਿਹੜੇ ਪਿੰਡ ਦੇ, ਮਤਲਬ ਇੱਕ ਪਿੰਡ ਦੇ ਕੋਈ ਟਰਾਈਬ ਦੇ ਬੰਦੇ ਆਏ ਹੋਏ ਨੇ ਤੇ ਉਹਨਾਂ ਦੀਆਂ ਬੀਬੀਆਂ ਆਈਆਂ ਹੋਈਆਂ ਨੇ, ਮਤਲਬ ਇੱਕ ਕਲਚਰ ਫੈਸਟੀਵਲ ਦੇ ਵਿੱਚ ਇਹ ਭਾਗ ਲੈਂਦੇ ਨੇ ਸਾਰੇ। ਬਾਈ ਪਿੱਛੇ ਨੂੰ ਹੋ ਜਾ, ਹੈ ਹੈ ਕਰਨ ਲੱਗ ਗਏ, ਤੇਰਾ ਗਾਟਾ ਨਾ ਲਾ ਦੇਣ ਇਹ। ਲੈ ਵੱਜ ਗਈਆਂ ਚੀਕਾਂ ਬਈ। ਜਿਹੜੀ ਟਰਾਈਬ ਨੂੰ ਆਪਾਂ ਹੁਣ ਦੇਖ ਕੇ ਆਏ ਆ, ਹੋ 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 ਕਰ ਰਹੇ ਸੀ, ਉਹ ਹੈਗੀ ਸੀ ਜੀ ਰੈਂਗਮਾ ਟਰਾਈਬ। ਇਹਨਾਂ ਦਾ ਉੱਨੀ ਇੱਕੀ ਦਾ ਫਰਕ ਹੁੰਦਾ ਤੇ ਇਹ ਟਰਾਈਬ ਹੈਗੀ ਆ ਜੀ ਸੂਮੀ ਟਰਾਈਬ। ਤੇ ਅੱਜ ਦੀ ਡੇਟ ਦੇ ਵਿੱਚ ਤਾਂ ਚਲੋ ਕੱਪੜਾ ਲੀੜਾ ਇਹਨਾਂ ਦੇ ਥੋੜਾ ਜਿਹਾ ਟ੍ਰੈਡੀਸ਼ਨਲ ਵਧੀਆ ਤਰੀਕੇ ਦਾ ਪਾਇਆ ਹੋਇਆ। ਲਓ ਜੀ, ਇਸ ਟਰਾਈਬ ਦੇ ਵੀ ਤੁਹਾਨੂੰ ਝਾਤੀ ਮਰਾ ਦਈਏ। ਵਿਚਾਲੇ ਇੱਕ ਕਿਸ਼ਤੀ ਵਾਂਗੂ ਚੀਜ਼ ਜੀ ਰੱਖੀ ਹੋਈ ਆ ਤੇ ਉਹਦੇ ਉੱਤੇ ਇਹਨਾਂ ਨੇ ਡਰਮ ਵਜਾਏ ਸੀ ਆਹ ਵਾਲੇ। ਠੀਕ ਆ। ਲੈ ਬਈ, ਜਦੋਂ ਇਹ ਕਰਦੇ ਨੇ ਨਾ, ਇਹ ਡਰ ਵਾਲਾ ਮਾਹੌਲ ਜਿਹਾ ਬਣਾ ਦਿੰਦੇ ਨੇ ਕੇਰਾਂ ਤਾਂ।
ਖਤਰਨਾਕ ਸੀਨ ਹੈ ਭਾਈ, ਇਹ ਪਹਿਲੇ ਡਰਮ ਵਜਾ ਰਹੇ ਸੀ, ਇਹ ਲੋਕ
ਛੋਟੀ ਉਮਰ ਦੀਆਂ ਕੁੜੀਆਂ ਤੋਂ ਲੈ ਕੇ ਵੱਡੀ ਉਮਰ ਤੱਕ ਦੇ ਬਜ਼ੁਰਗ ਵੀ ਇਹਦੇ ਵਿੱਚ ਸ਼ਾਮਲ ਨੇ ਭਾਈ। ਜੇ ਇਹੋ ਜਿਹਾ ਫੰਕਸ਼ਨ ਰਾਤ ਨੂੰ ਹੋਵੇ ਨਾ, ਡਰ ਲੱਗੇ ਉਹਦੇ ਵਿੱਚ। ਉਹ ਦੇਖ, ਲਓ ਜੀ, ਦੁਬਾਰੇ ਚੱਲ ਪਿਆ ਕੰਮ। ਬਾਕੀ ਇਹਨੇ ਹੱਥਾਂ ਤੇ ਸਿੱਪੀਆਂ ਸੁੱਪੀਆਂ ਬੰਨੀਆਂ ਹੋਈਆਂ ਨੇ, ਆਹ ਡੌਲਿਆਂ ਦੇ ਵਿੱਚ ਪਤਾ ਨਹੀਂ ਕੀ ਕੜੇ ਜੇ ਪਾਏ ਹੋਏ ਨੇ। ਤੇ ਜੇ ਕੱਛੇ ਦੀ ਗੱਲ ਕਰੀਏ ਤਾਂ ਕੱਛਾ ਇਹ ਇਹਦੇ ਪਿੱਛੇ ਰਨ ਲਿਖਿਆ ਹੋਇਆ, ਮਤਲਬ ਇਹ ਅੱਜ ਦੀ ਡੇਟ ਵਾਲਾ ਕੱਛਾ, ਪੁਰਾਣਾ ਨਹੀਂ ਹੈਗਾ। ਤੇ ਆਹ ਇਹਨਾਂ ਦਾ ਟ੍ਰੈਡੀਸ਼ਨਲ ਹੋਣਾ ਕੋਈ ਚੀਜ਼। ਆਹ ਚੱਲ ਪਿਆ ਕੰਮ।
ਇਹ ਚੀਜ਼ ਆਪਾਂ ਪਹਿਲਾਂ ਵੀ ਦੇਖਣ ਆਏ ਸੀ ਜਿਹਦੇ ਉੱਤੇ ਇਹ ਵਜਾ ਰਹੇ ਨੇ, ਉਦੋਂ ਮੈਨੂੰ ਐ ਲੱਗਿਆ ਵੀ ਕੋਈ ਕਿਸ਼ਤੀ ਆ ਇਹ। ਆਹ ਦੇਖੋ, ਆਹ ਦੇਖੋ, ਗੋਲੀਆਂ ਦੀਆਂ ਆਵਾਜ਼ਾਂ ਆ ਰਹੀਆਂ ਨੇ। ਹਾਂ, ਇਹ ਕੱਲ੍ਹ ਵਾਲੀ ਬੰਦੂਕ ਆ ਜਿਹੜੀ ਆਪਾਂ ਪਟਾਸ ਭਰ ਕੇ ਚਲਾਈ ਸੀ। ਜਿਹੜੀ ਟ੍ਰਾਈਬ ਕੋਲ ਹੁਣ ਆਪਾਂ ਜਾ ਕੇ ਆਏ ਨਾ, ਉਹਦਾ ਨਾਮ ਹੈਗਾ ਜੀ ਸੋਂਗਕੋਂਗ। ਅਸਲ ਦੇ ਵਿੱਚ ਨਾ ਇੱਥੇ ਜਿੰਨੀਆਂ ਵੀ ਟ੍ਰਾਈਬਾਂ ਨੇ, ਸਾਰਿਆਂ ਦਾ ਅਲੱਗ-ਅਲੱਗ ਤਰੀਕਾ ਰੀਪ੍ਰਜ਼ੈਂਟ ਕਰਨ ਦਾ ਜਾਂ ਫਿਰ ਅਲੱਗ-ਅਲੱਗ ਤਰੀਕਾ Hornbill ਮਨਾਉਣ ਦਾ। ਕਿਹੜੀ ਟ੍ਰਾਈਬ ਕਿੰਨੇ ਖਤਰਨਾਕ ਲੈਵਲ ਤੇ Hornbill ਮਨਾਉਂਦੀ ਆ, ਵੀ ਜਿਹੜੀ ਕੋਈ ਜ਼ਿਆਦਾ ਇੰਟਰਸਟਿੰਗ ਮਨਾਉਂਦੀ ਹੈ ਨਾ, ਉਹ ਚੀਜ਼ ਨੂੰ ਮਤਲਬ ਲੋਕ ਲੱਭਦੇ ਨੇ ਇੱਥੇ ਆ ਕੇ। ਜਿਹੜੇ ਪੁਰਾਣੇ ਬੰਦੇ ਇੱਥੇ ਆਉਂਦੇ ਰਹਿੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਯਾਰ ਆਹ ਟ੍ਰਾਈਬ ਵਾਲੇ ਜ਼ਿਆਦਾ ਖੱਦਾ ਪਾਉਂਦੇ ਨੇ। ਜਿਵੇਂ ਜਿਹੜੀ ਟ੍ਰਾਈਬ ਕੋਲ ਹੁਣ ਆਪਾਂ ਜਾ ਕੇ ਆਏ ਆ, ਇਹ ਡਰਮ ਜੇ ਵਜਾਉਂਦੇ ਨੇ, ਹੋਰ ਕੋਈ ਟ੍ਰਾਈਬ ਨਹੀਂ ਵਜਾਉਂਦੀ। ਤੇ ਜਿੰਨੇ ਵੀ ਬੰਦੇ ਇੱਧਰਲੇ ਪਾਸੇ ਖੜੇ ਨੇ, ਇਹ ਹੈਗੇ ਨੇ ਜੀ ਪੋਚੂਰੀ ਟ੍ਰਾਈਬ ਨੂੰ ਬਿਲੋਂਗ ਕਰਨ ਵਾਲੇ, ਠੀਕ ਆ। ਇਹਨਾਂ ਦਾ ਕੋਈ ਕਲਚਰ ਜਾਂ ਇਹਨਾਂ ਦਾ ਫਿਰ Hornbill ਮਨਾਉਣ ਦਾ ਤਰੀਕਾ ਹੋਰ ਹਿਸਾਬ ਦਾ ਹੁੰਦਾ। ਇੱਧਰਲੇ ਪਾਸੇ ਇਹਨਾਂ ਦੀ ਕੰਟੀਨ, ਇਸ ਕੰਟੀਨ ਦੇ ਵਿੱਚ ਇਹਨਾਂ ਦਾ ਟ੍ਰੈਡੀਸ਼ਨਲ ਫੂਡ ਤਿਆਰ ਹੁੰਦਾ। ਇੱਧਰਲੇ ਪਾਸੇ ਇਹਨਾਂ ਦਾ ਟ੍ਰੈਡੀਸ਼ਨਲ ਘਰ ਬਣਿਆ ਹੋਇਆ ਤੇ ਘਰ ਦੇ ਬਾਹਰ ਇਹਨਾਂ ਦਾ ਲਿਖਿਆ ਹੋਇਆ ਜੀ ਪੋਚੂਰੀ। ਇਹ ਹੈ ਜੀ ਟ੍ਰਾਈਬ ਦਾ ਨਾਮ। ਲਓ ਜੀ, ਜਿਹੜੀ ਟ੍ਰਾਈਬ ਕੋਲ ਹੁਣ ਆਪਾਂ ਪਹੁੰਚ ਗਏ ਜੀ, ਇਸ ਟ੍ਰਾਈਬ ਦਾ ਨਾਮ ਹੈਗਾ ਜੀ ਚਾਂਗ। ਤੇ ਮੈਂ ਤੁਹਾਨੂੰ ਦਿਖਾਵਾਂ ਇਹਨਾਂ ਨੇ ਸਿਰ ਤੇ ਫੰਗ ਕਿਵੇਂ ਲਾਏ ਹੋਏ ਨੇ। ਆਹ ਸੀ, ਇਹ ਆਪਦੀਆਂ ਸਿੱਠਣੀਆਂ ਗਾ ਰਹੇ ਨੇ। ਤੇ ਉਹ ਬੰਦੇ ਨੇ ਦੇਖੋ ਭਾਈ ਸਿਰ ਤੇ ਸਿੰਗ ਲਾਏ ਹੋਏ ਨੇ। ਤੇ ਸੱਜੇ ਪਾਸੇ ਜਿਹੜਾ ਬੰਦਾ ਬੈਠਾ ਨਾ, ਉਹਨੇ ਕੀ ਕੀਤਾ, ਜੜੋਂ ਹੀ ਪੱਟ ਰੱਖੇ ਨੇ ਖੰਭ। ਆਹ ਦੇਖੋ ਸਿਰ ਤੇ। ਇੱਥੇ ਵੀ ਬੰਦੂਕਾਂ ਅੱਜ ਦੁਬਾਰੇ ਚੱਲ ਰਹੀਆਂ ਨੇ। ਗੱਲ ਉਹੀ ਆ, ਮੈਂ ਪਹਿਲਾਂ ਦੱਸਦਾ ਵੀ ਅਸੀਂ ਤਾਂ ਕੱਲ ਸੁੱਖੀ ਸਾਂਦੀ ਚਲਾ ਲਈ, ਐ ਨਹੀਂ ਪਤਾ ਕਿਸੇ ਦੀ ਬਾਂਹ ਉੱਡ ਜੇ ਇੱਥੇ। ਤੇ ਜਦੋਂ ਕੁੜੀ ਦੇ ਹੱਥ 'ਚ ਬੰਦੂਕ ਹੋਵੇ ਫਿਰ ਤਾਂ ਭੱਜ ਲੋ ਭੱਜ ਲੋ ਹੋ ਜੇ, ਕਿਉਂਕਿ ਇਹ ਦੇਸੀ ਸਮਾਨ ਆ, ਘਰੇ ਤਿਆਰ ਕੀਤਾ ਹੋਇਆ। ਇੱਕ ਆਪਾਂ ਪਿੰਡ ਦੇਖ ਕੇ ਆਏ ਸੀ ਪਹਿਲਾਂ ਰਾਹ ਦੇ ਵਿੱਚ ਚੀ ਚੀ ਦੇ ਵਿੱਚ ਵੀ ਇਹੋ ਜਿਹੀਆਂ ਬੰਦੂਕਾਂ ਤਿਆਰ ਕਰਨ ਦੀਆਂ ਫੈਕਟਰੀਆਂ ਨੇ। ਲੈ ਕੁੜੀਆਂ ਚਲਾ ਰਹੀਆਂ ਨੇ ਬੰਦੂਕਾਂ ਇੱਥੇ। ਇਹ ਸੁੱਖੀ ਸਾਂਦੀ ਚੱਲ ਜੇ ਤਾਂ ਚੰਗੀ ਗੱਲ ਆ, ਨਹੀਂ ਤਾਂ ਬਹਾਨਾ ਹੀ ਭਾਲਦੇ ਆ ਵੀ ਬੰਦੂਕ। ਡੀਕੀ ਜਾਂਦਾ ਮੈਂ ਇਹ ਚਲਾਉਣਗੇ। ਲੈ ਬਈ ਵਜਾ ਤੇ ਬੰਬ ਕੁੜੀਆਂ ਨੇ।
ਤੇ ਬਾਕੀ ਜਿੰਨੇ ਵੀ ਇਹ ਬੰਦੇ ਬੈਠੇ ਨੇ ਨਾ, ਇਹਨਾਂ ਦੇ ਹੱਥਾਂ ਦੇ ਵਿੱਚ ਮਤਲਬ ਸਿੰਗ ਜੇ ਫੜੇ ਹੋਏ ਨੇ ਤੇ ਇਹਨਾਂ ਸਿੰਗਾਂ ਦੇ ਵਿੱਚ ਇਹ ਬੀਅਰ ਬੂਅਰ ਪਾ ਕੇ ਪੀ ਰਹੇ ਨੇ। ਸਿੰਗੀ ਨੇ ਨਾ ਇਹ, ਖਾਲੀ ਕੀਤੇ ਹੋਏ ਨੇ ਸਿੰਗ ਜੇ, ਹਨਾ। ਸਾਰਿਆਂ ਕੋਲ ਆਪਦੇ ਆਪਦੇ ਟ੍ਰੈਡੀਸ਼ਨਲ ਕੱਪ ਜੇ ਫੜੇ ਹੋਏ ਨੇ। ਇੱਕ ਤਾਂ ਬਲੌਗਰ ਨਹੀਂ ਵਾਰੀ ਆਉਣ ਦੇ ਰਹੇ।
रियल बियर का चिन्ह,
हाँ, रियल। और ये टाइगर का टीथ है।
टाइगर का
ਟਾਈਗਰ ਕਾ ਤੀਤ,
हाँ जी, ये हाँ टीथ लेता हूँ हम लोग, और हम लोग का कल्चर है वो लेकर ऐसा पहनने के लिए।
टाइगर पकड़ के उसका तीत कैसे निकाला? अरे बाप रे,
और ये वाइल्ड बॉक का टीथ है, ओरिजिनल है।
Wild
wild pork,
wild Bock, हाँ, जंगली का सुअर।
वाइल्ड पोर्क का टीथ, जंगली सुअर का दांत भाई, उसे
हाँ हाँ जी, हाँ जी,
ਜੰਗਲੀ ਸੂਰ,
पकड़ना ही मुश्किल होता है उसका दांत।
हाँ।
और भाई टाइगर का दांत, टाइगर से
तो हम लोग हाँ ऐसा डेंजरस वो एनिमल्स को शिकार करता है। हाँ, और यहाँ मैंने कुछ जो कुछ पहना है वो हम अपना आप पकड़ के, मेरा दोस्त ने कुछ पकड़ा तो वो उसने थालेगा, मैंने जो पकड़ा था वो मैं थालेगा, वो हमारा कल्चर है ऐसा भी।
ਠੀਕ ਹੈ, ਹਾਂ ਠੀਕ, ਅੱਛਾ ਠੀਕ ਆ।
मतलब जो इन्होंने शिकार किया, उस
हाँ जी, हाँ
ਹੂੰ
शिकार का जो चीज उन्हें मिली वो ये अपने सर पे और शरीर पे डालते हैं भाई।
हाँ हाँ जी,
ਹੂੰ ਬਾਈ ਕਹਿੰਦਾ ਵੀ ਜਿਹੜੀ ਚੀਜ਼ ਦਾ ਸ਼ਿਕਾਰ ਅਸੀਂ ਕੀਤਾ, ਅਸੀਂ ਆਪ ਹੀ ਉਹ ਚੀਜ਼ ਪਾਵਾਂਗੇ।
टाइगर का शिकार किया भाई बाप रे, ये तो भाई अलग ही बात हो गई।
हाँ
टाइगर का शिकार कर सकते हो क्या कोई?
टाइगर का कौन सा इसमें से?
ये रहा
अच्छा जी, हाँ, ओरिजिनल टाइगर का।
ये वाला टाइगर का है और ये ओरिजिनल है। हाँ जी, हाँ।
और नीचे बियर की चिन्ह, ਪਾਲੂ ਦਾ ਜਬਾੜਾ।
और ये बीर का यहाँ जी नहीं है।
ਆ ਜਿੰਨੇ ਵੀ ਬੰਦੇ ਬੈਠੇ ਨੇ ਬਾਈ ਇੱਥੇ, ਇਹ ਚਾਂਗ ਟ੍ਰਾਈਬ ਨੂੰ ਬਿਲੋਂਗ ਕਰਨ ਵਾਲੇ ਬੰਦੇ ਨੇ। ਇਹਨਾਂ ਕੋਲ ਆਹ ਨਾ ਸਿੰਗ ਆ, ਇਹ ਮਿਥੁਨ ਕਾ ਸਿੰਗ ਹੈ ਨਾ, ਆ ਮਿਥੁਨ ਦਾ ਸਿੰਗ ਆ ਭਾਈ, ਇਹਨੂੰ ਖੋਖਲਾ ਕੀਤਾ ਹੋਇਆ ਤੇ ਇਹਦੇ ਵਿੱਚ ਇਹ ਬੀਅਰ ਬੂਰ ਪਾ ਕੇ ਪੀਂਦੇ ਨੇ। ਤੇ Hornbill ਫੈਸਟੀਵਲ ਦੇ ਵਿੱਚ ਆਪਾਂ ਤੇ Hornbill ਤੁਹਾਨੂੰ ਮੈਂ ਜਾਨਵਰ ਦਿਖਾਉਣਾ, ਪੰਛੀ ਜਿਹੜਾ ਹੁੰਦਾ ਆਹ ਵਾਲਾ, ਉਹ ਇਹਨਾਂ ਨੇ ਮਾਰ ਕੇ ਉਹ ਉਹਦਾ ਮਤਲਬ ਜਿਹੜਾ ਜਬਾੜਾ, ਇਹੋ ਜਿਹੀ ਚੁੰਝ ਹੁੰਦੀ ਆ, ਵੱਡਾ ਸਾਰਾ ਲੰਬਾ ਜਿਹਾ ਹੁੰਦਾ, ਤੇ ਜਿੰਨਾ ਕੁਝ ਵੀ ਇਹਨਾਂ ਦੇ ਗਲਾਂ ਦੇ ਵਿੱਚ ਪਾਇਆ ਹੁੰਦਾ ਸਾਰਾ ਇਹਨਾਂ ਨੇ ਹੰਟ ਕੀਤਾ ਹੋਇਆ। ਤੇ ਆਹ ਵਾਈਲਡ ਪਿਗ, ਅੱਛਾ ਆਹ ਜੰਗਲੀ ਸੂਰ ਦੇ ਦੰਦ ਨੇ। ਤੇ ਇਧਰਲੇ ਪਾਸੇ ਜਿਹੜਾ ਆਹ ਚੀਜ਼ ਆ, ਇਹ ਹਾਥੀ ਦੇ ਦੰਦਾਂ ਨਾਲ ਬਣਾਈ ਹੋਈ ਚੀਜ਼ ਆ। ਸਾਰਿਆਂ ਦੇ ਅੱਡ ਅੱਡ ਚੀਜ਼ਾਂ ਟੰਗੀਆਂ ਹੋਈਆਂ ਨੇ। ਇਹ ਕਿਸਕਾ ਸਕਲਪ ਹੈ? ਮੰਕੀ ਦਾ, ਠੀਕ ਹੈ ਭਾਈ, ਉਹ ਬਾਂਦਰ ਦਾ ਹੋ ਗਿਆ। ਇਹ ਵਾਲਾ ਸਕੋਰਲ, ਪਤਾ ਨਹੀਂ ਭਾਈ ਕਿਹੜੇ ਕਿਹੜੇ ਜਾਨਵਰ ਮਾਰੀ ਬੈਠੇ ਨੇ। ਤੇ ਇਧਰਲੇ ਪਾਸੇ ਦੋ ਭਾਈ ਛੋਟੀਆਂ ਛੋਟੀਆਂ ਚਿੜੀਆਂ ਹੀ ਆ ਨੇ, ਦੋ ਚਾਰ ਖੋਪੜੀਆਂ ਆ ਟੰਗੀਆਂ ਪਈਆਂ ਨੇ। ਆਹ ਕਿਸੇ ਜਾਨਵਰ ਦੇ ਬਾਲ ਨੇ।
भाई, चलिए।
ਆਹ ਨੇ ਭਾਈ ਯਾਰ ਉਹ ਅਸਲੀ ਬਾਈ ਆ, ਜਿਹੜੇ ਪੁਰਾਣੇ ਟਾਈਮਾਂ ਦੇ ਵਿੱਚ ਕੱਪੜੇ ਕੁੱਪੜੇ ਨਹੀਂ ਪਾਉਂਦੇ ਸੀ ਨਾ, ਅੱਜ ਵੀ ਚਲੋ ਇਹਨਾਂ ਨੇ ਮਾਡਰਨ ਜ਼ਮਾਨੇ ਕਰਕੇ ਮਾੜਾ ਮੋਟਾ ਇਹਨਾਂ ਨੇ ਮਤਲਬ ਕੱਪੜਾ ਲੀੜਾ ਪਾ ਰੱਖਿਆ।
ਤੇ ਆਹ ਦੇਖੋ, ਆਪਾਂ ਜਦੋਂ Hornbill ਜਾਂ ਨਾਗਾਲੈਂਡ ਸਰਚ ਮਾਰਦੇ ਆ ਤਾਂ ਜ਼ਿਆਦਾਤਰ ਇਹਨਾਂ ਬਾਈਆਂ ਦੀਆਂ ਫੋਟੋਆਂ ਮੂਹਰੇ ਆਉਂਦੀਆਂ ਨੇ। ਤੇ ਤੁਹਾਨੂੰ ਮੈਂ ਸਵੇਰੇ ਵੀ ਦੱਸ ਕੇ ਹਟਿਆ ਵੀ ਇੱਥੇ ਬਹੁਤ ਜ਼ਿਆਦਾ ਯੂਟਿਊਬਰਸ ਆਏ ਹੋਏ ਨੇ। ਸਾਡੇ ਨਾਲ ਵੀਰ ਹੋਰ ਨੇ, ਆਪ ਰਾਜਸਥਾਨ ਸੇ? ਆ ਯਾਤਰਾ ਗੁਰੂ ਜੀ।
राजस्थान से यात्रा गुरु जी चैनल।
ਤੇ ਇੱਧਰ ਸਾਡੇ ਨਾਲ ਖੜੇ ਨੇ ਟਰੈਵਲ ਵਿਦ ਜੋ, ਤੇ ਇਹ ਵੀ ਪਹਿਲਾਂ ਪਾਕ ਹਰਿਆਣਾ ਤੋਂ, ਇਹ ਪੰਜਾਬੀ ਵਧੀਆ ਸਮਝ ਲੈਂਦੇ ਨੇ।
ਜੋ ਹਰਿਆਣਾ ਤੋਂ।
ਤੇ ਤੁਸੀਂ ਕੁਝ ਕਹਿਣਾ ਹੋਵੇ Hornbill ਨੂੰ ਲੈ ਕੇ?
Hornbill ਜੀ ਬਹੁਤ ਵਧੀਆ ਤੇ ਆਥੈਂਟਿਕ ਇੱਕ ਯੂਨੀਕ ਐਕਸਪੀਰੀਅੰਸ ਹੈ। ਚਾਹੇ ਕਿੱਥੇ ਜਾਓ ਇੰਡੀਆ 'ਚ, ਇੱਥੇ ਜ਼ਰੂਰ ਆਇਓ।
ਹਾਂ,
ਇੱਥੇ ਸਾਰੀ ਟ੍ਰਾਈਬਸ, ਅਠਾਰਾਂ ਟ੍ਰਾਈਬਸ ਹੁੰਦੀ ਹੈ ਇੱਥੇ, ਇਕਤਰਿਤ ਹੁੰਦੀ ਹੈ, ਕਲੈਕਟ ਹੁੰਦੀ ਹੈ, ਸਾਰੇ ਆਪਣਾ ਕਲਚਰਲ ਟ੍ਰੈਡੀਸ਼ਨ ਜਿਹੜਾ ਹੁੰਦਾ ਉਹ ਸ਼ੋਅ ਕਰਦੇ ਹੈ। ਡਿਫਰੈਂਟ ਯੂਨੀਕ ਐਕਸਪੀਰੀਅੰਸ ਹੈ, ਅਠਾਰਾਂ ਟ੍ਰਾਈਬਸ ਹੁੰਦੀ ਹੈ ਇੱਥੇ।
ਅੱਛਾ, ਤੁਸੀਂ ਤਾਂ Hornbill ਨਾਲੋਂ ਜ਼ਿਆਦਾ ਵਧੀਆ ਪੰਜਾਬੀ ਬੋਲਦੇ ਹੋ। ਤੇ
<laughs> ਕਮੈਂਟ ਆਈਏ ਨੈਗੇਟਿਵ ਵਾਲਾ ਹੈ ਨਾ।
ਤੇ ਬਾਕੀ ਨਹੀਂ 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 Hornbill ਸੇ ਅੱਛਾ ਪੰਜਾਬੀ ਬੋਲਾ ਤਾਂ ਕੁਛ ਨਾ ਕੁਛ ਤਾਂ ਅੱਛਾ ਹੀ ਹੋਗਾ ਨਾ। ਤੇ ਬਾਕੀ ਇਹ ਵੀ ਇਹਨਾਂ ਨੇ ਪਾਕਿਸਤਾਨ ਵੈਸੇ ਟਰੈਵਲ ਕੀਤਾ ਹੋਇਆ। ਤੇ ਸਾਡੇ ਨਾਲ ਸਾਡੇ ਵੀਰ ਜੀ ਅਰਸ਼ਦੀਪ ਵਲੌਗਸ, ਇਹਨਾਂ ਨੂੰ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ, ਠੀਕ ਹੈ, ਓਕੇ।
ਜੀ, ਅਰਸ਼ਦੀਪ ਵਲੌਗ।
ਤੇ ਭਾਈ ਜਿਹੜੀ ਇਹ ਟ੍ਰਾਈਬ ਖੜੀ ਆ ਜੀ, ਇਹ ਹੈਗੀ ਆ ਕੋਨਿਆਕ ਟ੍ਰਾਈਬ, ਜਿਹੜੀ ਕਿ ਹੈੱਡ ਹੰਟਰਸ ਆ। ਇਹਨਾਂ ਦੀ ਆਖਰੀ ਪੀੜ੍ਹੀ ਅੱਜ ਵੀ ਜਿਉਂਦੀ ਆ। ਜਦੋਂ ਆਪਾਂ ਮੌਨ ਡਿਸਟ੍ਰਿਕਟ ਵਾਲੇ ਪਾਸੇ ਗਏ ਆ ਨਾ, ਤਾਂ ਉੱਥੇ ਇਹਨਾਂ ਦਾ ਮੇਨ ਗੜ੍ਹ ਆ। ਆਹ ਨੇ ਭਾਈ ਸਾਰੇ ਅਸਲੀ ਹੈੱਡ ਹੰਟਰਸ। ਬਾਕੀ ਇਹਨਾਂ ਨੇ ਗਲਾਂ ਦੇ ਵਿੱਚ ਪਾਏ ਹੋਏ ਨੇ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਹੈੱਡ ਹੰਟਰਸ। ਠੀਕ ਆ ਭਾਈ, ਕਿਸੇ ਨੇ ਚਾਰ ਵੱਢੇ ਨੇ, ਕਿਸੇ ਨੇ ਚਾਰ। ਇਹ ਤਾਂ ਸੌ ਡੇਢ ਸੌ ਬੰਦਾ ਮਾਰੀ ਖੜੇ ਨੇ ਜਿੰਨੇ ਵੀ ਇੱਥੇ ਬੰਦੇ ਖੜੇ ਨੇ, ਕਿ ਨਹੀਂ? ਤੇ ਉਹ ਸਾਹਮਣੇ ਲਿਖਿਆ ਹੋਇਆ ਜੀ ਕੋਨਿਆਕ ਟ੍ਰਾਈਬ, ਹੱਥ 'ਚ ਉਹਨਾਂ ਦੇ ਬੰਦੂਕ ਵੀ ਫੜੀ ਹੋਈ ਆ। ਜਦੋਂ ਆਪਾਂ ਮੌਣ ਪਿੰਡ ਘੁੰਮਣ ਗਏ ਆ, ਤੁਹਾਨੂੰ ਉੱਥੇ ਆਪਾਂ ਇੱਕ ਦੋ ਹੈੱਡ ਹੰਟਰ ਦਿਖਾਏ ਸੀ, ਉਹਨਾਂ ਨੇ ਗਲਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਪਾਏ ਹੋਏ ਸੀ। ਇੱਥੇ ਯਾਰ ਲੜੀ ਲੱਗੀ ਪਈ ਆ ਹੈੱਡ ਹੰਟਰਾਂ ਦੀ, ਤੇ ਹਰੇਕ ਨੇ ਘੱਟੋ ਘੱਟ ਚਾਰ ਚਾਰ ਪੰਜ ਪੰਜ ਸਿਰ ਵੱਢੇ ਹੋਏ ਨੇ। ਘੱਟੋ ਘੱਟ ਇਹ ਪਤੰਦਰ ਡੇਢ ਸੌ ਬੰਦਾ ਮਾਰੀ ਖੜੇ ਨੇ ਇਹ ਜਿੰਨੇ ਵੀ ਆ ਖੜੇ ਨੇ। ਆਹ ਦੇਖੋ, ਸਾਰਿਆਂ ਦੇ ਗਲਾਂ ਦੇ ਵਿੱਚ ਪਾਏ ਹੋਏ ਨੇ। ਆਹ ਦੇਖੋ, ਇਹ ਵੀ ਇੱਧਰ ਵੀ, ਆਹ ਦੇਖੋ, ਪੰਜ ਆ ਸੀ, ਪੰਜ ਆ ਸੀ, ਪੰਜ ਤੋਂ ਤਾਂ ਘੱਟੋ ਘੱਟ ਕਿਸੇ ਨੇ ਮਾਰੀ ਨਹੀਂ ਹੈਗੇ। ਆਹ ਦੇਖੋ ਭਾਈ, ਠੀਕ ਆ, ਆਹ ਦੇਖੋ ਬਾਈ ਨੇ ਸਿੰਗ ਹੀ ਲਾ ਰੱਖੇ ਨੇ, ਆਪਣੇ ਮੇਲਿਆਂ 'ਚ ਮਿਲਦੇ ਹੁੰਦੇ ਨੇ, ਪਰ ਬਾਈ ਦੇ ਇਹ ਅਸਲੀ ਸਿੰਗ ਨੇ, ਲਾਈਟਾਂ ਵਾਲੇ ਨਹੀਂ ਹੈਗੇ ਇਹ। ਤੇ ਇਹ ਸਾਰੀਆਂ ਬੀਬੀਆਂ ਕੋਨਿਆਕ ਟ੍ਰਾਈਬ ਦੀਆਂ ਨੇ। ਇਹਨਾਂ ਦੇ ਗਲਾਂ ਦੇ ਵਿੱਚ ਕੀ ਪਾਇਆ ਹੋਇਆ ਬਾਈ?
ये शंख कटे हुए ना,
ਸੰਖ ਕੱਟੇ ਹੋਏ ਨੇ ਨਾ। ਠੀਕ ਆ ਭਾਈ, ਇਹਨਾਂ ਦੇ ਗਲਾਂ ਦੇ ਵਿੱਚ ਸੰਖ ਕੱਟ ਕੇ।
क्या है ये? शंख है, शंख,
What you call, what is this? White white ਤੂ ਥੋ। ਅੱਛਾ, ਇਹ ਭਾਈ ਅਸਲ ਦੇ ਵਿੱਚ ਸੰਖ ਨੂੰ ਥੋ ਕਹਿੰਦੇ ਹੋਣਗੇ।
शंख जैसी दिख रहे हैं ना, आधा आधा काटते हैं शंख।
ਹੈਂ, ਅੱਛਾ, ਅੱਧੇ ਅੱਧੇ ਸੰਖ ਕੱਟਦੇ ਹਨਾ।
हाँ।
ਚੱਲ ਪਿਆ ਕੰਮ। ਲੈ ਦੇਖਿਓ ਬਾਈ, ਹੋ ਗਏ ਰੈਡੀ। ਅੱਖ 'ਚ ਨਾ ਮਾਰੀ ਬਾਈ ਸਿੰਗ। ਇਹ ਤਾਂ ਯਾਰ ਜਿਵੇਂ ਸਪਾਰਟਨ ਤਿੰਨ ਸੌ ਵਾਲਾ ਕੰਮ ਸੀ ਨਾ, ਉਵੇਂ ਹੋ ਰਿਹਾ।
ਓਏ ਹੋਏ ਹੋਏ, ਪੂਰਾ ਫੀਲ ਆਉਂਦਾ ਬਾਈ। ਤੁਸੀਂ ਭਾਈ ਐਵੇਂ ਵਿੱਚ ਵੜ ਕੇ ਵੀ ਵੀਡੀਓ ਬਣਵਾ ਸਕਦੇ ਹੋ। ਆਹ ਦੇਖ ਭਾਈ, ਗੋਲੀਆਂ ਹੀ ਗੋਲੀਆਂ ਚੱਲੀ ਜਾਂਦੀਆਂ ਨੇ। ਜਦੋਂ ਹੋ ਹੋ ਜਾ ਕਰਦੇ ਨਾ, ਪੂਰਾ ਫੀਲ ਆਉਂਦਾ ਉਦੋਂ, ਸਪਾਰਟਨ ਤਿੰਨ ਸੌ ਫਿਲਮ ਵਾਂਗੂ। ਆਹ ਦੇਖ, ਜਦੋਂ ਆਪਾਂ ਕੋਨਿਆਕ ਵਾਲੇ ਟਰਾਈਬ 'ਚ ਗਏ ਆ ਨਾ, ਮੌਨ ਪਿੰਡ ਦੇ ਵਿੱਚ, ਤੁਹਾਨੂੰ ਦੱਸਿਆ ਸੀ ਵੀ ਉੱਥੇ ਹੈੱਡ ਹੰਟਰਾਂ ਨਾਲ ਫੋਟੋ ਖਿਚਾਉਣ ਦੇ ਪੈਸੇ ਲੈਂਦੇ ਨੇ, ਤਾਂ ਇੱਥੇ ਵੀ ਸੇਮ ਹੀ ਕੰਮ ਆ। ਤੁਸੀਂ ਵੀਡੀਓ ਬਣਾਉਣੀ ਆ ਜਾਂ ਫਿਰ ਇਹਨਾਂ ਨਾਲ ਫੋਟੋ ਖਿਚਾਉਣੀ ਆ ਤਾਂ ਤੁਹਾਨੂੰ ਉਹਦੇ ਵਾਸਤੇ ਪੈਸੇ ਦੇਣੇ ਪੈਂਦੇ ਨੇ। ਆਪਾਂ ਦੂਰੋਂ ਖੜ ਕੇ ਵੀਡੀਓ ਬਣਾ ਰਹੇ ਆ, ਆਪਣਾ ਕੋਈ ਚੱਕਰ ਨਹੀਂ ਹੈਗਾ। ਤੇ ਆਪਾਂ ਵੈਸੇ ਵੀ ਇਹ ਪਹਿਲਾਂ ਦੇਖੇ ਹੋਏ ਨੇ। ਤੇ ਜਿੰਨੇ ਹੀ ਬੰਦੇ ਆਹ ਖੜੇ ਨੇ, ਇਹ ਸਾਰੇ ਨਕਲੀ ਹੈਂਡ ਹੰਟਰ ਨੇ, ਕਿਉਂਕਿ ਇਹਨਾਂ ਦੇ ਕਿਸੇ ਦੇ ਵੀ ਮੂੰਹ ਤੇ ਟੈਟੂ ਨਹੀਂ ਬਣਿਆ ਹੋਇਆ। ਜਿਹਦੇ ਮੂੰਹ ਤੇ ਟੈਟੂ ਬਣਿਆ ਹੋਊਗਾ, ਉਹ ਅਸਲੀ ਹੈਡ ਹੰਟਰ ਹੋਊਗਾ। ਬਾਕੀ ਇਹਨਾਂ ਦੀ ਤਾਂ ਉਮਰ ਵੀ ਨਹੀਂ ਹੈਗੀ ਇੰਨੀ, ਕਿਉਂਕਿ ਸੱਠ ਸਾਲ ਤਾਂ ਘੱਟੋ ਘੱਟ ਹੋ ਗਿਆ ਵੀ ਹੈਡ ਹੰਟਿੰਗ ਬੰਦ ਕੀਤੀ ਹੋਈ ਆ। ਤੇ ਇਹ ਜਿੰਨੇ ਵੀ ਲੋਕ ਖੜੇ ਨੇ, ਸਾਰੇ ਸੱਠ ਸਾਲ ਤੋਂ ਥੱਲੇ ਨੇ। ਪਰ ਗਲ ਦੇ ਵਿੱਚ ਵੈਸੇ ਇਹ ਆ ਪਾ ਕੇ ਨਾ ਮੂੰਹ ਜੇ ਰੀਪ੍ਰੈਜ਼ੈਂਟ ਕਰ ਰਹੇ ਨੇ ਵੀ ਅਸੀਂ ਹੈਡ ਹੰਟਿੰਗ ਟ੍ਰਾਈਬ ਨੂੰ ਬਿਲੋਂਗ ਕਰਦੇ ਹਾਂ। ਇਸ ਟਾਈਮ ਆਪਾਂ ਖੜੇ ਹਾਂ ਜੀ ਤਿਕ ਹੀਰ ਟ੍ਰਾਈਬ ਦੇ ਵਿੱਚ, ਤੇ ਇਧਰਲੇ ਪਾਸੇ ਭਾਈ ਮਿਥੁਨ ਦਾ ਸਿਰ ਟੰਗਿਆ ਹੋਇਆ ਹੈ। ਅਸਲੀ ਮਿਥੁਨ ਆ ਇਹ। ਅੱਜ ਦੀ ਡੇਟ ਦੇ ਵਿੱਚ ਤਾਂ ਸਰਕਾਰ ਨੇ ਮਾਰਨਾ ਬੰਦ ਕਰ ਰੱਖਿਆ, ਪਰ ਜਿਹੜੇ ਹਿਸਾਬ ਨਾਲ ਇਹਦੇ ਪਿਛਲੇ ਪਾਸੇ ਖੂਨ ਲੱਗਿਆ ਹੋਇਆ, ਮੈਨੂੰ ਐ ਲੱਗੀ ਜਾਂਦਾ ਵੀ ਤਾਜ਼ਾ ਹੀ ਵੱਢਿਆ ਇਹਨਾਂ ਨੇ। ਤੇ ਹੋ ਸਕਦਾ ਇਹਦੇ ਵਿੱਚ ਭੂਸਾ ਭਰਿਆ ਹੋਵੇ, ਪਰਾਲੀ ਪਾਈ ਹੋਵੇ, ਪਰ ਹੈ ਇਹ ਸਾਰਾ ਅਸਲੀ ਆ। ਪਿਛਲੇ ਪਾਸੇ ਤੇ ਖੂਨ ਲੱਗਿਆ ਹੋਇਆ। ਤੇ ਮੇਰੇ ਪਿਛਲੇ ਪਾਸੇ ਨਾ ਸਾਹਮਣੇ ਮਿਥੁਨ ਦਾ ਅਸਲੀ ਸਿਰ ਵੱਢ ਕੇ ਰੱਖਿਆ ਹੋਇਆ, ਲਾਈਵ ਕਹਿ ਸਕਦੇ ਹੋ, ਮੈਂ ਕੀ ਕਹਾਂ ਉਹਨਾਂ ਨੂੰ, ਤਾਜ਼ਾ ਤਾਜ਼ਾ ਸਿਰ ਵੱਢ ਕੇ ਰੱਖਿਆ ਹੋਇਆ। ਵੈਸੇ ਤਾਂ ਕਿਹਾ ਜਾਂਦਾ ਵੀ ਸਰਕਾਰ ਵੱਲੋਂ ਬੈਨ ਆ, ਪਰ ਵੱਢ ਵੁੱਢ ਕੇ ਰੱਖ ਰੱਖਿਆ ਇਹਨਾਂ ਨੇ। ਪਹਿਲਾਂ ਮੈਨੂੰ ਲੱਗਿਆ ਕਿਤੇ ਉਹਦੀ ਇਕੱਲੀ ਖੱਲ ਆ, ਉਹਦੇ ਵਿੱਚ ਤੂੜੀ ਪਰਾਲੀ ਪਾ ਕੇ ਭਰਿਆ ਹੋਊਗਾ, ਪਰ ਉਹ ਅਸਲੀ ਆ ਯਾਰ। ਹਾਂ ਹਾਂ, ਹੂ ਹੂ, ਚੱਕ ਦੇ ਫੱਟੇ। ਲੈ ਭਾਈ, ਇਹਨਾਂ ਦਾ ਟ੍ਰੈਡੀਸ਼ਨਲ ਡਾਂਸ ਦਾ ਸਪੈਸ਼ਲ ਕੀਤਾ ਇਹਨੇ ਆਪਣੇ ਵਾਸਤੇ।
अच्छे है ना, खराब है? मस्त है, मस्त है।
ਇਹ ਵਾਲਾ ਕੌਣ ਸਾ दांत है?
और ये कौन सा दांत है?
ये जंगल से लिया था ना।
जंगल से लिया था?
हाँ,
किसको कौ, कौन सा जानवर मारा?
किसको मारा?
बक।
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 और लायन टाइगर ना।
टाइगर।
लायन टाइगर का दांत।
भाई, टाइगरों के दांत बड़े दे रखे।
उसका है ये अंगुली का ये। हाँ, अंगुली नेल।
नेल, टाइगर नेल।
ਟਾਈਗਰ ਦੇ ਨੇਲ ਨੇ ਇਹ।
ये
वो है तो।
ਹਾਂ,
और ये क्या है ये?
ये भी बक टाइप का है।
बाघ का दांत है भाई ये।
हाँ हाँ, टाइट है ना।
बाघ का दांत बोलना
ਹਰੇਕ ਚੀਜ਼ ਨੂੰ ਬਾਕੀ ਕਹਿੰਦਾ ਬਾਈ।
हाँ,
ਔਰ ਸਿਰ ਪੇ ਕਿਆ ਲਗਾ ਹੈ?
ये जंगल से कौरी।
सुअर का दांत लगा।
ਗੌਰੀ, ਸੂਅਰ।
हाँ, जंगल का कौरी।
ਠੀਕ ਆ, ਸੂਅਰ ਨੂੰ, ਪਿੱਗ ਨੂੰ ਬਾਈ ਇਹ ਗੌਰੀ ਕਹਿੰਦੇ ਨੇ। ਕਮ ਦਿਸ ਸਾਈਡ। ਤੇ ਇਹ ਫੜ ਲਾ।
हाँ हाँ
ਤੇ ਜਿਹੜਾ ਆਪਣੇ ਨਾਲ ਇਸ ਟਾਈਮ ਬਾਈ ਖੜਾ ਨਾ, ਦੇਖਣ ਨੂੰ ਇਹ ਛੋਟਾ ਜਿਹਾ ਲੱਗਦਾ, ਪਰ ਇਹਨੇ ਯਾਰ ਟਾਈਗਰ ਟੂਈਗਰ ਮਾਰ ਕੇ ਉਹਨਾਂ ਦੇ ਦੰਦ ਆਪਦੇ ਗਲੇ 'ਚ ਪਾ ਰੱਖੇ ਨੇ। ਇਹ टाइगर के नेल है, है ना?
हाँ हाँ, नहीं मारा।
तो टाइगर को आपने मारा था? अच्छा, आपने नहीं मारा?
नहीं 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 नहीं, आके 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 से।
वो किसने मारा था? आके फोर फादर का मारा है।
हाँ, फोर फाटर का है।
और ये किसके दांत हैं?
हाँ, ये भी है।
सुअर के।
हाँ,
ਠੀਕ ਹੈ ਬਾਈ, ਆ ਵੀ ਜੰਗ ਟਾਈਗਰ
ਨਹੀਂ, ਟਾਈਗਰ ਕੇ ਦਾੰਤ ਨੇ, ਟਾਈਗਰ ਕੇ
ये टाइट है
ਦੇ ਦੰਦ ਨੇ।
ਨੇਲਸ ਨੇ ਤੇ ਇਹ ਸੂਅਰ ਦੇ ਦਾੰਤ ਨੇ।
नील। ये जंगल का है ना।
ਅੱਛਾ, ਆ ਭਾਈ
ਹਾਂ, ਗੌਰੀ।
गौरी। हाँ, जंगल का गौरी।
ਗੌਰੀ, ਸੂਰ ਦੇ ਦੰਦ ਨੇ, ਜੰਗਲੀ ਸੂਰ ਦਾ।
ਹਾਂ, ਜੰਗਲੀ ਸੂਅਰ।
ਬਹੁਤ ਖਤਰਨਾਕ ਹੁੰਦਾ ਜੰਗਲੀ ਸੂਰ। ਸੂਰ ਤਾਂ ਵੈਸੇ ਨਹੀਂ ਇੰਨਾ ਹੈਵੀ ਹੁੰਦਾ, ਜੰਗਲੀ ਸੂਰ ਦਾ ਸਪੀਡ ਵੀ ਬਹੁਤ ਹੁੰਦੀ ਆ ਉਹਦੀ, ਸ਼ਿਕਾਰ ਕਰਨਾ ਬਹੁਤ ਔਖਾ ਜੰਗਲੀ ਸੂਰ ਦਾ।
हाँ, आजकल तो शिकार नहीं चाहता है, हो रहा है फॉरेस्ट।
ਸ਼ਿਕਾਰ ਨਹੀਂ ਜਾਤਾ ਹੈ। ਠੀਕ ਹੈ। ਆਹ ਭਾਈ ਹਾਥੀ ਦੇ ਦੰਦ ਨਾਲ ਇਹਨਾਂ ਨੇ ਬਣਾਇਆ ਹੋਇਆ। ਠੀਕ ਆ। ਤੇ ਦਾਓ ਇਹ ਇੱਕ ਵਾਰ ਦਾਓ ਨਿਕਾਲਣਾ ਆਪਣਾ ਪਿੱਛੇ ਸੇ। ਦਾਓ ਇਹ ਐ ਟੰਗ ਕੇ ਰੱਖਦੇ ਨੇ। ਇਹ ਦੇਖ, इस दाव से से माथा भी काट सकते हो? हैं?
बता क्या
माथा, सिर कट, सिर कट जाएगा इससे। ਓਏ ਆਏ ਆਏ, ਹਾਂ, ਓਏ ਤੂੰ ਮੇਰੀ ਲੱਤ ਨਾ ਲਾ ਦੀ ਓਏ, ਕਰ ਜਾ, ਤੂੰ ਮੇਰੀ ਤੂੰ ਮੇਰੀ ਲੱਤ ਨਾ ਵੱਢ ਦੀ ਕਿਤੇ।
ये शिकार का आ रहा है ना।
ਠੀਕ ਆ ਬਾਈ, ਦੇਖਾ ਇੱਕ ਮਿੰਟ।
हाँ।
ਲੈ ਭਾਈ, ਐ ਆ ਬਾਈ ਨਾਲ ਐ ਖੜਾ ਦੇ, ਬਸ ਇੱਕ ਫੋਟੋ ਹੋ ਜਾਏ। ਸਤਾਰਾਂ ਅਠਾਰਾਂ ਟਰਾਈਬਾਂ ਨੇ ਤੇ ਸਤਾਰਾਂ ਅਠਾਰਾਂ ਫੰਕਸ਼ਨ ਚੱਲ ਰਹੇ ਨੇ ਤੇ ਸਾਰੇ ਆਪਦੇ ਆਪਦੇ ਕਲਚਰ ਨੂੰ ਰੀਪ੍ਰਜ਼ੈਂਟ ਕਰ ਰਹੇ ਨੇ। ਜਿੱਧਰਲੇ ਪਾਸੇ ਤੁਸੀਂ ਦੇਖੋ, ਉਧਰਲੇ ਪਾਸੇ ਹੀ ਬੰਦੇ ਤਿਆਰ ਹੋ ਕੇ ਆਪਦਾ ਕਲਚਰਲ ਪ੍ਰੋਗਰਾਮ ਚਲਾ ਰਹੇ ਨੇ। ਇਹ ਕੋਈ ਨਵੀਂ ਟਰਾਈਬ ਆ ਤੇ ਸਾਰਿਆਂ ਵਾਸਤੇ ਬੋਲਣ ਨੂੰ ਕੁਝ ਜ਼ਿਆਦਾ ਹੈ ਨਹੀਂ, ਬਸ ਸਾਰਿਆਂ ਦਾ ਪਹਿਰਾਵਾ ਤੇ ਕਲਚਰ ਤੇ ਰੀਪ੍ਰਜ਼ੈਂਟ ਕਰਨ ਦਾ ਤਰੀਕਾ ਅਲੱਗ-ਅਲੱਗ ਆ।
ਵੀ ਆਓਗੇ?
ਲੋ ਜੀ, ਸਟਾਲਾਂ ਸਟੂਲਾਂ ਤਾਂ ਸਾਰੀਆਂ ਲੱਗ ਗਈਆਂ ਸੀ, ਪਰ ਕਹਿੰਦੇ ਚਾਰ ਵਜੇ ਮੁੱਖ ਮੰਤਰੀ ਨੇ ਆਉਣਾ, ਨਾਗਾਲੈਂਡ ਦਾ ਮੁੱਖ ਮੰਤਰੀ ਚਾਰ ਵਜੇ ਆਊਗਾ। ਉਸ ਤੋਂ ਬਾਅਦ ਫਿਰ ਇਹਦੀ ਓਪਨਿੰਗ ਹੋਣੀ ਆ, ਫਿਰ ਉਸ ਤੋਂ ਬਾਅਦ ਰੰਗਾ ਰੰਗ ਪ੍ਰੋਗਰਾਮ ਚੱਲਣਗੇ। ਫਿਲਹਾਲ ਜਿਹੜੇ ਆਪਾਂ ਚੀਜ਼ਾਂ ਦੇਖ ਕੇ ਆਏ ਆ ਕੁਝ ਵੀ ਹਨਾ, ਉਹ ਬਸ ਐਂ ਆ ਵੀ ਲੋਕਾਂ ਦਾ ਐਂਟਰਟੇਨਮੈਂਟ ਕਰਨ ਵਾਸਤੇ, ਵੀ ਲੋਕ ਬੋਰ ਨਾ ਹੋਣ। ਹੁਣ ਮੁੱਖ ਮੰਤਰੀ ਆ ਗਿਆ ਤੇ ਮੁੱਖ ਮੰਤਰੀ ਤੋਂ ਬਾਅਦ ਉਦਘਾਟਨ ਹੋਣ ਤੋਂ ਬਾਅਦ ਫਿਰ Hornbill ਦਾ ਤਾਮਾ ਜਾਮਾ ਸ਼ੁਰੂ ਹੋਊਗਾ।
बैठा था, अभी निकला है।
ਬਾਈ ਕਹਿੰਦਾ ਚੱਲੋ ਮੇਰੇ ਨਾਲ ਡਾਂਸ ਕਰੋ।
अरे यार, इतना देर से कहाँ कहाँ गुम हो रहा था आप लोग? अब नहीं घूमोगा, अब जाएगा सीधा गारो ट्राइब के घर।
नहीं नहीं, अभी आपके साथ ही रहेगा।
चलिए चलिए, अभी डांस करेगा ये पंजाब रेविजन ये।
ठीक है,
चलो अब डांस इधर पे चलिए, ऊपर चलेगा, डांस करेगा।
चलो किधर जाए करने डांस? हाँ हाँ, चलो
चलिए चलिए। अरे भाई, आप लोग इतना देर से कहाँ छुप के रख बैठा हुआ था?
चलो।
ਲਓ ਜੀ, ਸਾਰੀਆਂ ਟਰਾਈਬਾਂ ਲਗਭਗ ਇੱਥੇ ਦੇਖ ਦੂਖ ਕੇ ਹੁਣ ਇੱਕ ਬੰਦਾ ਇੱਥੇ ਵਿਹਲਾ ਖੜਾ ਸੀ, ਇਹਨੂੰ ਭਾਪ ਨੂੰ ਜਾਂ ਵਜਾਉਣ ਵਾਸਤੇ ਕਹਿਤਾ। ਸਾਰਿਆਂ ਨੇ ਇੱਧਰ ਫੋਨ ਫਾਨ ਕੱਢ ਲਈ ਵੀ ਇਹ ਤੂੰ ਤਰੂ ਜਾਂ ਵਜਾ ਕੇ ਦਿਖਾ ਦੇ ਸਾਨੂੰ। ਲਓ ਜੀ, ਭਖ ਗਿਆ ਪੂਰਾ ਮਾਹੌਲ ਤੇ ਬਸ ਚਾਰ ਕੁ ਵਜੇ ਕਹਿੰਦੇ ਵੀ ਸ- ਪ੍ਰਧਾਨ ਮੰਤਰੀ ਨੇ ਆ ਜਾਣਾ। ਪ੍ਰਧਾਨ ਮੰਤਰੀ ਕਹੀ ਜਾਣਾ, ਮੁੱਖ ਮੰਤਰੀ।
मुख्यमंत्री।
ਤੇ ਉਸ ਤੋਂ ਬਾਅਦ ਫਿਰ ਇਹਨਾਂ ਦੀ ਗ੍ਰੈਂਡ ਓਪਨਿੰਗ ਹੋ ਜਾਣੀ ਆ। ਤੇ ਜਿੰਨੀਆਂ ਵੀ ਟਰਾਈਬਾਂ ਦੇ ਲੋਕ ਨੇ, ਸਾਰੇ ਇੱਕ ਲਾਈਨ 'ਚ ਆ ਕੇ ਖੜ ਗਏ। ਉਹ ਧੁਰ ਤੱਕ ਦੇਖੋ ਉਧਰ, ਤੇ ਆਹ ਸਾਰੇ ਇੱਥੋਂ ਤੋਂ ਲੈ ਕੇ ਉਹ ਲਾਸਟ ਤੱਕ ਉੱਥੇ ਮੇਨ ਇਕੱਠ ਦੇਖੋ ਤੁਸੀਂ। ਇਹ ਸਾਰੇ ਮੁੱਖ ਮੰਤਰੀ ਦੀ ਮਤਲਬ ਸਵਾਗਤ ਵਾਸਤੇ ਖੜੇ ਨੇ। ਤੇ ਜਿਹੜੀ ਆਹ ਟਰਾਈਬ ਆ ਯਾਰ, ਇਹ ਟਰਾਈਬ ਹੈਗੀ ਆ ਕਛਾਰੀ ਟਰਾਈਬ ਆ। ਇਹ ਵਿੱਚ ਵਿਚਾਲੇ ਦੀ ਟਰਾਈਬ ਆ, ਨਾ ਇਹ ਹਿੰਦੂ ਨੇ ਤੇ ਨਾ ਇਹ ਟਰਾਈਬਲ ਨੇ, ਨਾ ਇਹ ਕ੍ਰਿਸਚਨ ਨੇ। ਆਹ ਦੇਖੋ, ਮਧੂ ਮੱਖੀਆਂ ਵਰਗੀਆਂ ਲੱਗਦੀਆਂ ਨੇ ਭਾਈ ਬੀਬੀਆਂ। ਲੈ ਯਾਰ, ਤੁਸੀਂ ਸਟੇਡੀਅਮ ਦੇਖੋ ਕਿਵੇਂ ਭਰਿਆ ਹੋਇਆ, ਧੁਰ ਤੱਕ ਬਹਿ ਗਏ, ਕਿਉਂਕਿ ਹੁਣ ਇੱਥੇ ਫੰਕਸ਼ਨ ਸ਼ੁਰੂ ਹੋਣਗੇ, ਲੇਟ ਨਾਈਟ ਤੱਕ ਚੱਲਣਗੇ। ਜਿੱਧਰ ਦੇਖੋ ਕੁਛ ਨਾ ਕੁਛ ਕੋਈ ਨਾ ਕੋਈ ਕਰ ਹੀ ਰਿਹਾ। ਤੇ ਜਿਹੜੇ ਗਰਾਊਂਡ ਦੇ ਵਿੱਚ, ਐਕਸਕਿਊਜ਼ ਮੀ, ਤੇ ਜਿਹੜੇ ਗਰਾਊਂਡ ਦੇ ਵਿੱਚ ਬੰਦੇ ਵੜੇ ਹੋਏ ਨੇ, ਸਾਰੇ ਵੀਵੀਆਈਪੀ ਨੇ ਜਾਂ ਫਿਰ ਇਨਫਲੂਐਂਸਰ ਨੇ ਸਾਡੇ ਵਰਗੇ। ਤੇ ਆ ਖਚਾ ਖਚ ਭਰਿਆ ਹੋਇਆ ਸਟੇਡੀਅਮ, ਪੂਰਾ ਫੀਲ ਆ ਰਿਹਾ ਫੁੱਟਬਾਲ ਵਾਲਾ ਵੀ ਅਸੀਂ ਸੈਲੀਬ੍ਰਿਟੀਆਂ ਘੁੰਮ ਰਹੇ ਹਾਂ। ਤੇ ਪਿਛਲੇ ਪਾਸੇ ਆਪਣੇ ਟਰੈਵਲਰ ਬੈਠੇ ਨੇ। ਆ ਆਪਾਂ ਨੂੰ ਫੇਰ ਮਿਲ ਗਏ ਭਾਈ। ਰਹਿਮਾਨ ਆਇਆ ਹੋਇਆ, ਆਹ ਦੇਖੋ।
A R Rahman in the house.
ਯਾਰ, ਏ ਆਰ ਰਹਿਮਾਨ ਵੀ ਆਇਆ ਹੋਇਆ ਇੱਥੇ, ਬਹੁਤ ਵੱਡੀ ਗੱਲ ਹੈ ਇਹ।
A R, A R, look here, look here, A R, A R, can you look here, please? From Nepal. A R!
ਲੋ ਜੀ, ਬਹੁਤ ਜ਼ਿਆਦਾ ਗਾਹ ਪੈ ਗਿਆ, ਬਹੁਤ ਦੂਰ ਖੜੇ ਆ ਆਪਾਂ ਇੱਥੇ ਸੈਂਟਰ ਦੇ ਵਿੱਚ। ਭਾਈ ਇਹਨਾਂ ਦਾ ਚੀਫ ਮਿਨਿਸਟਰ ਆ ਗਿਆ। ਪਿਛਲੇ ਪੱਚੀ ਸਾਲਾਂ ਤੋਂ ਇੱਕੋ ਹੀ ਟਰਾਈਬ ਦਾ ਬੰਦਾ, ਇੱਕੋ ਚੀਫ ਮਿਨਿਸਟਰ ਹੈ ਇਹਨਾਂ ਦਾ। ਤੇ ਏ ਆਰ ਰਹਿਮਾਨ ਨੂੰ ਵੀ ਉੱਥੇ ਸ਼ਿਫਟ ਕਰਤਾ ਇਹਨਾਂ ਨੇ। ਉਹ ਹਰੇ ਰੰਗ ਦਾ ਕੋਟ ਪਾਇਆ ਹੋਇਆ ਬਾਈ ਦੇ। ਬਹੁਤ ਤਕੜਾ ਮਾਹੌਲ ਬੰਨਿਆ ਹੋਇਆ ਯਾਰ, ਬਹੁਤ ਜ਼ਿਆਦਾ।
Over coalesce into a rainbow of culture, music, dance, and culinary bliss.
ਲਓ ਜੀ, ਜਿੰਨੀਆਂ ਵੀ ਟਰਾਈਬਾਂ ਦੇ ਬੰਦੇ ਸੀ ਜਿਨ੍ਹਾਂ ਨਾਲ ਤੁਹਾਨੂੰ ਆਪਾਂ ਸਵੇਰੇ ਮਿਲਾਇਆ, ਇਸ ਮੇਨ ਗਰਾਊਂਡ ਦੇ ਵਿੱਚ ਆ ਕੇ ਉਹ ਬਹਿ ਗਏ ਨੇ ਭਾਈ।
Today, we gather to celebrate the vibrant heritage, rich traditions, and unparalleled beauty of Nagaland.
ਹੁਣ ਮਾੜਾ ਮੋਟਾ ਇਹਨਾਂ ਨੂੰ ਸੰਬੋਧਨ ਕਰਨਗੇ। ਬਰਛੇ ਹੀ ਬਰਛੇ ਆ, ਫੰਗ ਹੀ ਫੰਗ ਲੱਗੇ ਹੋਏ ਨੇ, ਦੰਦ ਹੀ ਦੰਦ ਟੰਗੇ ਹੋਏ ਨੇ, ਬੀਬੀਆਂ ਬੁੜੀਆਂ ਸਾਰਾ ਕੁਝ ਵਿੱਚ ਹੀ ਬੈਠੇ ਨੇ ਤੇ Drone ਹੀ ਡਰੋਨ ਉੱਡ ਰਹੇ ਨੇ ਭਾਈ।
Let us begin.
他这里来了，听了，这今天别别问你好哈，阿布，他这边，那俺们怎么样？好了，他这边，那俺们知道。
ਲਓ ਜੀ, ਫੰਕਸ਼ਨ ਫੰਕਸ਼ਨ ਦੇਖ ਕੇ ਨਾ ਵਿਹਲੇ ਹੋ ਕੇ ਬਹਿ ਗਏ ਆ ਯਾਰ, ਕਿਉਂਕਿ ਫੰਕਸ਼ਨ 'ਚ ਜ਼ਿਆਦਾ ਕੁਝ ਬੋਲਣ ਨੂੰ ਹੁੰਦਾ ਨਹੀਂ, ਰੌਲਾ ਰੱਪਾ ਡੀਜੇ ਡੂਜੇ ਪਿਆ, ਗਾਣੇ ਗੂਣੇ ਵੀ ਨਹੀਂ ਸੁਣਾ ਸਕਦੇ ਇਹਦੇ ਵਿੱਚ, ਜੋ ਕੁਝ ਵੀ ਚੱਲ ਰਿਹਾ ਕਾਪੀਰਾਈਟ ਦਾ ਹਿਸਾਬ ਕਿਤਾਬ ਪੈ ਸਕਦਾ। ਫਿਲਹਾਲ ਵਿਹਲੇ ਹੋ ਕੇ ਬਹਿ ਗਏ ਆ। ਆ ਵੀਰ ਜੀ ਆ ਗਏ।
ਵਿਹਲੇ ਹੋ ਕੇ ਬਹਿ ਗਿਆ।
ਹਾਂ, ਇਹ ਬਾਈ ਦਾ ਨਾਮ ਹੈਗਾ, ਬਾਈ ਆਪਣਾ ਨਾਮ ਕੀ ਆ?
ਵਿੱਕੀ।
ਵਿੱਕੀ ਨਾਮ ਆ ਤੇ ਬਾਈ ਦਾ ਚੈਨਲ ਹੈਗਾ ਜੀ ਘੁਮੱਕੜ ਇੰਡੀਅਨ। ਤੇ ਹਾਂ, ਘੁਮੱਕੜ ਇੰਡੀਅਨ ਹਿੰਦੀ ਮੇਂ, ਪੰਜਾਬੀ 'ਚ ਪੰਜਾਬੀ 'ਚ ਘੁਮੱਕੜ ਘੁਮੱਕੜ ਇੰਡੀਅਨ।
ਘੁਮੱਕੜ ਇੰਡੀਅਨ। <laughs> ਘੁਮੱਕੜ ਇੰਡੀਅਨ। <laughs>
ਤੇ ਬਾਈ ਹੋਰੇ ਇਹ ਦਿੱਲੀ ਤੋਂ ਨੇ, ਅਰਸ਼ ਦੇ ਪਹਿਲਾਂ ਜਾਣਕਾਰ ਨੇ, ਮੈਨੂੰ ਇੱਥੇ ਆ ਕੇ ਮਿਲੇ ਨੇ।
ਹਾਂਜੀ। ਆ
ਤੇ ਦੇਖਿਆ ਬਸ ਪ੍ਰੋਗਰਾਮ ਸਾਰਾ,
ਆ ਦੇਖਿਆ ਆ।
ਤੇ ਹੁਣ ਦੇਖਦੇ ਆ ਕੀ ਮਾਹੌਲ ਬਣਦਾ ਅੱਗੇ ਦਾ।
ਵਧੀਆ ਵਧੀਆ ਜੀ ਪ੍ਰੋਗਰਾਮ।
ਹਾਂ, ਬਾਕੀ ਕੱਲ੍ਹ ਦੇ ਦਿਨ ਵੀ ਦੇਖਦੇ ਆ ਵੀ ਅੱਜ ਤਾਂ ਚਲੋ ਜਿਹੜਾ ਇਹਨਾਂ ਦਾ ਮੁੱਖ ਮੰਤਰੀ ਸੀ ਯਾਰ, ਉਹ ਬਾਹਲਾ ਲੇਟ ਹੋ ਗਿਆ। ਉਹਦੇ ਲੇਟ ਹੋਣ ਕਰਕੇ ਫਿਰ ਪ੍ਰੋਗਰਾਮ 'ਚ ਕਹਿੰਦੇ ਸਵਾਦ ਨਹੀਂ ਆਇਆ ਉਹਨਾਂ। ਪਿਛਲੀ ਵਾਰੀ ਉਹ ਟਾਈਮ ਸਿਰ ਆ ਗਿਆ ਸੀ, ਫਿਰ ਮੁੱਖ ਮੰਤਰੀ ਜਦੋਂ ਆਇਆ, ਏ ਆਰ ਰਹਿਮਾਨ ਆਇਆ, ਉਸ ਤੋਂ ਬਾਅਦ ਫਿਰ ਅੱਧਾ ਪੌਣਾ ਘੰਟਾ ਇਹ ਇਕੱਲਾ ਇਕੱਲਾ ਬੰਦਾ ਸਪੀਚ ਦੇਈ ਗਿਆ, ਫਿਰ ਦਿਨ ਢਲ ਗਿਆ ਸੀ।
ਮੇਰੀ ਨਾ ਲੰਬੀ ਬਣ ਗਈ ਥੀ ਵੀਡੀਓ,
ਕੱਲ੍ਹ ਨੂੰ ਨਵੀਆਂ ਚੀਜ਼ਾਂ ਦਿਖਾਵਾਂਗੇ। ਅੱਜ ਲਗਭਗ ਤੁਹਾਨੂੰ ਸਾਰੇ ਆਪਾਂ ਟਰਾਈਬਲ ਬੰਦੇ ਜਿੰਨੇ ਵੀ ਸਤਾਰਾਂ ਅਠਾਰਾਂ ਟਰਾਈਬਾਂ ਇੱਥੇ ਹੈਗੀਆਂ ਸੀ, ਉਹਨਾਂ ਨੇ ਆਪਦੇ ਆਪਦੇ ਡਾਂਸ ਕੀਤੇ ਨੇ।
लेकिन वीडियो ऐसी बनी ना भाई, एक एक क्रैक की वीडियो पता है, एक एक बंदे से इतनी मस्ती करी है ना,
ਤੇ ਬਾਕੀ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਇੱਥੇ ਸਿੰਗਰ ਆਏ ਹੋਏ ਸੀ, ਅੱਜ ਕਹਿੰਦੇ ਉਹਨਾਂ ਨੂੰ ਟਾਈਮ ਦਿੱਤਾ ਗਿਆ। ਉਹਨਾਂ ਨੂੰ ਪਹਿਲਾਂ ਟਾਈਮ ਦੇਣ ਤੋਂ ਬਾਅਦ ਫਿਰ ਦੂਜੇ ਨੰਬਰ 'ਤੇ, ਤੀਜੇ ਨੰਬਰ 'ਤੇ, ਜਿਵੇਂ ਜਿਵੇਂ ਅੱਗੇ ਦਿਨ ਚੜ੍ਹੀ ਜਾਣਗੇ, ਜਿਹੜੇ ਇੱਥੋਂ ਦੇ ਲੋਕਲ ਬੰਦੇ ਹੋਣਗੇ ਉਹਨਾਂ ਨੂੰ ਮਤਲਬ ਮੌਕਾ ਦਿੱਤਾ ਜਾਊਗਾ। YouTube 'ਤੇ YouTube ਚੜ੍ਹਿਆ ਪਿਆ। ਇੱਥੇ ਦੋ ਮਿੰਟ ਹੋਰ ਬਹਿ ਜੀ, ਕੋਈ ਨਾ ਕੋਈ ਯੂਟਿਊਬਰ ਆ ਜਾਣਾ, ਤਕੜੇ ਤੋਂ ਤਕੜਾ ਮਿਲੀਅਨ ਮਿਲੀਅਨ ਯੂਟਿਊਬਰਾਂ ਵਾਲੇ, ਤੇ ਸਾਡੇ ਵਰਗੇ ਛੋਟੇ ਛੋਟੇ ਯੂਟਿਊਬਰ ਵੀ ਇੱਥੇ ਪਹੁੰਚੇ ਹੋਏ ਨੇ। ਜਿੱਥੇ ਆਪਾਂ ਟੈਂਟ ਸਾਈਟ 'ਚ ਰੁਕੇ ਹੋਏ ਆ, ਉੱਥੇ ਆ ਕੇ ਬਾਈ ਹੋਰਾਂ ਕੋਲ ਮੈਂ ਡਿਨਰ ਕਰ ਲਿਆ। ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਮੈਨੂੰ ਪਿਓਰ ਵੈਜ ਅਲੱਗ ਬਣਾ ਕੇ ਦਿਆ ਕਰੋ, ਤੇ ਇਹ ਬੰਦੇ ਮੈਨੂੰ ਅਲੱਗ ਤੋਂ ਬਣਾ ਕੇ ਦਿੰਦੇ ਨੇ। ਤਾਂ ਕਰਕੇ ਮੈਂ ਕਿਤੇ ਵੀ ਰਾਹ 'ਚ ਜਾਂ ਉੱਪਰ ਵੀ Hornbill ਇੱਥੇ ਫੈਸਟੀਵਲ ਮੇਨ ਹੋ ਰਿਹਾ, ਇੱਥੋਂ ਡੇਢ ਦੋ ਕਿਲੋਮੀਟਰ ਦੂਰ ਆ, ਉੱਥੇ ਕੁਛ ਨਹੀਂ ਖਾਧਾ। ਤੇ ਸਾਢੇ ਕੁ ਦਸ ਵਜੇ ਦਾ ਟਾਈਮ ਹੋ ਗਿਆ, ਹੁਣ ਅੱਗ ਸੇਕਦੇ ਹਾਂ। ਠੰਡ ਬਹੁਤ ਜ਼ਿਆਦਾ ਆ ਇੱਥੇ, ਦਿਨੇ ਗਰਮੀ ਹੁੰਦੀ ਆ। ਦਿਨੇ ਵਾਲਾ ਅਸੀਂ ਜੈਕਟ ਲਾ ਦਈਏ, ਰਾਤ ਨੂੰ ਐਂ ਲੱਗਦਾ ਵੀ ਇਹਦੇ ਉੱਤੇ ਕੁਛ ਹੋਰ ਪਾ ਲਈਏ। ਕੱਲ੍ਹ ਨੂੰ ਜਿਹੜਾ ਮਾੜਾ ਮੋਟਾ ਟਰਾਈਬਲਾਂ ਦਾ ਪ੍ਰੋਗਰਾਮ ਰਹਿ ਗਿਆ, ਨਵੀਆਂ ਚੀਜ਼ਾਂ ਦੇਖਾਂਗੇ। ਮੈਂ ਤਾਂ ਚਲੋ ਪਹਿਲੀ ਵਾਰੀ ਆਇਆ, ਪਰ ਜਿਹੜੇ ਬੰਦੇ ਇੱਥੇ ਪਹਿਲਾਂ ਵੀ ਆਉਂਦੇ ਰਹੇ ਨੇ, ਉਹਨਾਂ ਨੇ ਕਿਹਾ ਵੀ ਇਸ ਵਾਰ Hornbill ਥੋੜ੍ਹਾ ਜਿਹਾ ਫਿੱਕਾ ਕਹਿੰਦੇ, ਕਿਉਂਕਿ ਇੱਕ ਤਾਂ ਕਹਿੰਦੇ ਮੁੱਖ ਮੰਤਰੀ ਲੇਟ ਹੋ ਗਿਆ, ਉੱਪਰ ਦੀ ਉਹ ਸਪੀਚਾਂ ਦੇਈ ਗਏ ਹੈ ਨਾ, ਉਹ ਛੇ ਸੱਤ ਵਜੇ ਤੇ ਹਨੇਰਾ ਕਰਤਾ। ਏ ਆਰ ਰਹਿਮਾਨ ਦਾ ਬਸ ਉਹੀ ਹਊਆ ਬਣਾ ਰੱਖਿਆ ਸੀ ਇਹਨਾਂ ਨੇ ਹੈ ਨਾ, ਉਹ ਜਿਵੇਂ ਅਟਰੈਕਸ਼ਨ ਖਿੱਚਣ ਵਾਸਤੇ ਉਹਨੂੰ ਬੁਲਾਇਆ ਹੋਇਆ ਸੀ, ਨਾ ਕੋਈ ਉਹਨੇ ਪਰਫੋਰਮੈਂਸ ਕੀਤੀ ਹੈ ਅਤੇ ਨਾ ਕੋਈ ਉਹ ਬੋਲਿਆ ਹੀ ਆ, ਅਤੇ ਵੈਸੇ ਬਸ ਬੁਲਾਇਆ, ਉੱਥੇ ਆਇਆ, ਬੈਠਿਆ ਅਤੇ ਉਹ ਚਲਾ ਗਿਆ। ਇਹ ਹਿਸਾਬ ਕਿਤਾਬ ਸੀ। ਚਲੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ ਅਤੇ ਕੱਲ੍ਹ ਦੇ ਰੰਗ ਢੰਗ ਦੇਖਦੇ ਹਾਂ। ਆਪਣੇ ਵਾਸਤੇ ਸਾਰਾ ਕੁਛ ਨਵਾਂ ਹੀ ਆ, ਇਹ ਤਾਂ ਲੋਕਾਂ ਦੀ ਜ਼ਬਾਨੀ ਮੈਂ ਤੁਹਾਨੂੰ ਦੱਸ ਰਿਹਾ ਵੀ ਉਹਨਾਂ ਨੇ ਕਿਹਾ ਫਿੱਕਾ, ਮੇਰੇ ਵਾਸਤੇ ਤਾਂ ਇਹੀ ਰੰਗ ਬਹੁਤ ਨੇ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।